ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਹੈ ਜੀ ਕੱਲ੍ਹ ਸਵੇਰ ਦਾ ਟਾਈਮ ਆ। ਇਹ ਬਾਹਰ ਆਪਾਂ ਝਾੜੂ ਲਾ ਰਹੇ ਸੀ ਇੱਥੇ ਸਵੇਰੇ ਸਵੇਰੇ। ਕੱਲ੍ਹ ਬਹੁਤ ਵਧੀਆ ਦਿਨ ਸੀਗਾ ਜੀ, ਸਵੇਰੇ ਸਵੇਰੇ ਧੁੱਪ ਨਿਕਲ ਆਈ ਸੀ। ਉਹ ਸਾਹਮਣੇ ਚਮਕ ਰਹੀ ਹੈ ਜੀ ਧੁੱਪ, ਇੱਧਰਲੀ ਸਾਈਡ ਤੇ ਸੂਰਜ ਆਊਗਾ। ਤੇ ਆਪਾਂ ਲਾ ਰਹੇ ਸੀਗੇ ਜੀ ਝਾੜੂ, ਅੰਦਰ ਹਜੇ ਰਹਿੰਦਾ ਸੀ, ਪਹਿਲਾਂ ਆਪਾਂ ਬਾਹਰੇ ਲਾਉਣ ਲੱਗ ਗਏ ਸੀਗੇ। ਇਹ ਝਾੜੂ ਨਾਲ ਇੱਥੇ ਵਧੀਆ ਲੱਗ ਜਾਂਦਾ ਜੀ ਝਾੜੂ, ਰੜਕੇ ਨਾਲ ਨਹੀਂ ਲੱਗਦਾ, ਇਹਦੇ ਨਾਲ ਵਧੀਆ ਸਾਫ਼ ਹੋ ਜਾਂਦੀਆਂ ਨੇ ਇੱਟਾਂ। ਇਹ ਦੂਸਰਾ ਝਾੜੂ ਹੈ ਜੀ ਖੰਜੂਰਾਂ ਦਾ, ਫੂਸ ਵਾਲਾ ਨਹੀਂ ਹੈਗਾ। ਤੇ ਝਾੜੂ ਲਾ ਰਹੀ ਸੀ ਮੈਂ ਤੇ ਨਾਲ ਨਾਲ ਗੱਲਾਂ ਮਾਰ ਰਹੀ ਸੀ। ਇਹ ਮੰਮੀ ਖੜੇ ਸੀਗੇ ਮੇਰੇ ਕੋਲੇ। ਆਵਾਜ਼ ਬੰਦ ਕਰਨੀ ਪੈ ਜਾਂਦੀ ਹੈ ਜੀ, ਨਹੀਂ ਸਵੇਰੇ ਸਵੇਰੇ ਪੰਛੀਆਂ ਦੀਆਂ ਆਵਾਜ਼ਾਂ ਬਹੁਤ ਵਧੀਆ ਆਉਂਦੀਆਂ ਸੀਗੀਆਂ, ਸੁਣਦੀਆਂ ਸੀ ਵਿੱਚ ਵੀਡੀਓ ਦੇ, ਪਰ ਆਪਾਂ ਨੂੰ ਆਵਾਜ਼ ਬੰਦ ਕਰਨੀ ਪੈ ਜਾਂਦੀ ਹੈ ਜੀ। ਕੱਲ੍ਹ ਮੌਸਮ ਸਾਰਾ ਦਿਨ ਬਹੁਤ ਵਧੀਆ ਸੀਗਾ ਜੀ। ਅੱਜ ਰਾਤ ਨੂੰ ਸਵੇਰੇ ਉੱਠਣ ਤੋਂ ਪਹਿਲਾਂ ਮੀਂਹ ਸ਼ੁਰੂ ਹੋਇਆ ਹੋਇਆ ਤੇ ਅੱਜ ਸਾਰਾ ਦਿਨ ਹੀ ਪਈ ਗਿਆ ਜੀ। ਹੁਣ ਵੀ ਹਜੇ ਕਣੀਆਂ ਪੈ ਰਹੀਆਂ ਨੇ, ਰਾਤ ਹੋ ਗਈ, ਸਾਰਾ ਦਿਨ ਹੀ ਅੱਜ ਤਾਂ ਮੀਂਹ 'ਚ ਲੰਘ ਗਿਆ ਜੀ। ਤੇ ਅੱਜ ਗੜੇ ਵੀ ਪਏ ਸੀਗੇ ਜੀ ਥੋੜ੍ਹੇ ਜਿਹੇ। ਤੁਸੀਂ ਵੀ ਦੱਸਿਓ ਜੀ ਕਮੈਂਟ ਕਰਕੇ ਕਿੱਥੇ ਕਿੱਥੇ ਮੀਂਹ ਆ ਅੱਜ, ਵੱਧ ਪਿਆ ਜਾਂ ਘੱਟ ਪਿਆ। ਜ਼ਿਆਦਾ ਜ਼ੋਰ ਨਾਲ ਤਾਂ ਨਹੀਂ ਪਿਆ ਜੀ ਆਪਣੇ, ਰਚਮਾ ਜਿਹਾ ਮੀਂਹ ਪਈ ਜਾਂਦਾ ਥੋੜ੍ਹਾ ਥੋੜ੍ਹਾ ਸਵੇਰ ਦਾ। ਤਿੰਨ ਚਾਰ ਵਜੇ ਦਾ ਲੱਗਿਆ ਹੋਇਆ ਜੀ ਰਾਤ ਦਾ। ਅੱਜ ਵੀ ਰਾਤ ਹੋ ਗਈ ਹੁਣ, ਹਜੇ ਤੱਕ ਨਹੀਂ ਹਟਿਆ। ਕਦੇ ਹਟ ਜਾਂਦਾ, ਕਦੇ ਆ ਜਾਂਦਾ ਜੀ, ਕਦੇ ਹਟ ਜਾਂਦਾ, ਵਿੱਚ ਦੀ ਥੋੜ੍ਹਾ ਜਿਹਾ ਜ਼ੋਰ ਦੀ ਵੀ ਆ ਜਾਂਦਾ। ਕੱਲ੍ਹ ਦਾ ਲੱਗਿਆ ਹੋਇਆ ਸੀਗਾ ਜੀ ਲੰਗਰ ਇੱਥੇ ਆਪਣੇ ਅੱਡੇ 'ਤੇ ਲਾਇਆ ਹੋਇਆ ਸੀਗਾ। ਅੱਜ ਮੀਂਹ ਨੇ ਕੰਮ ਖਰਾਬ ਕਰ ਦਿੱਤਾ ਜੀ ਸਾਰਾ। ਲੰਗਰ ਤਾਂ ਫਿਰ ਵੀ ਲੱਗਿਆ ਹੋਇਆ ਜੀ, ਪਰ ਮੀਂਹ ਦੇ ਵਿੱਚ ਔਖਾ ਹੋ ਜਾਂਦਾ ਬਣਾਉਣਾ ਵੀ ਖਾਣਾ ਤੇ ਵਰਤਾਉਣਾ ਵੀ ਔਖਾ ਜੀ, ਖਾਣ ਵਾਲਿਆਂ ਨੂੰ ਵੀ ਔਖਾ ਜੀ, ਸਾਰਿਆਂ ਨੂੰ ਹੀ ਔਖਾ ਹੈ। ਬਾਅਦ 'ਚ ਦਿਖਾਉਂਦੇ ਆਪਾਂ ਥੋੜ੍ਹੀ ਜਿਹੀ ਵੀਡੀਓ ਤੁਹਾਨੂੰ। ਇਹ ਆਪਾਂ ਝਾੜੂ ਲਾ ਦਿੱਤਾ ਜੀ ਇੱਥੇ, ਇਹ ਮੈਟ ਚੱਕ ਦਾਂਗੇ। ਇੱਕ ਤਾਂ ਰੇਤਾ ਹੋ ਜਾਂਦਾ ਜੀ ਪੈਰਾਂ ਨਾਲ ਇਹਦੇ 'ਤੇ, ਇੱਕ ਤਰੇਲ ਪੈ ਕੇ ਰਾਤ ਨੂੰ ਗਿੱਲਾ ਹੋ ਜਾਂਦਾ, ਤਾਂ ਕਰਕੇ ਆਪਾਂ ਝਾੜ ਕੇ ਉੱਪਰ ਰੱਖ ਦਿੱਤਾ। ਜਦੋਂ ਸੁੱਕ ਗਿਆ ਫੇਰ ਰੱਖ ਦਾਂਗੇ ਜੀ ਆਪਾਂ।
ਇਹ ਝਾੜੂ ਨਾਲ ਤਾਂ ਝਾੜੂ ਲਾ ਕੇ ਬਿਲਕੁਲ ਸਾਫ਼ ਹੋ ਜਾਂਦੀਆਂ ਨੇ ਜੀ ਇੱਟਾਂ, ਜੇ ਰੜਕੇ ਨਾਲ ਲਾਉਂਦੇ ਫੇਰ ਨਹੀਂ ਇੰਨੀਆਂ ਸਾਫ਼ ਹੁੰਦੀਆਂ। ਹੁਣ ਮੀਂਹ ਤੋਂ ਬਾਅਦ ਥੋੜ੍ਹੀ ਜਿਹੀ ਗਰਦ ਘਟੀ ਹੈ ਜੀ। ਹੁਣ ਅੱਗੇ ਆਪਾਂ ਥੋੜ੍ਹਾ ਜਿਹਾ ਰੜਕੇ ਨਾਲ ਕਰ ਦਾਂਗੇ ਜੀ। ਸਾਰੇ ਵਿਹੜੇ 'ਚ ਨਹੀਂ ਉੱਧਰ ਝਾੜੂ ਲਾਉਂਦੇ, ਇੱਥੋਂ ਥੋੜ੍ਹਾ ਜਿਹਾ ਕਰਾਂਗੇ। ਧੁੱਪ ਬਹੁਤ ਸੋਹਣੀ ਨਿਕਲੀ ਹੋਈ ਸੀਗੀ ਜੀ ਅੱਜ, ਠੰਡ ਘੱਟ ਸੀ। ਇਹ ਹੈ ਜੀ ਕੱਲ੍ਹ ਤੋਂ ਬਾਅਦ ਅੱਜ ਦੀ ਵੀਡੀਓ। ਇਹ ਅੱਜ ਦੁਪਹਿਰ ਦੇ ਦਾ ਟਾਈਮ ਹੈ, ਮੀਂਹ ਪੈ ਰਿਹਾ ਸੀ। ਸਵੇਰੇ ਤਿੰਨ ਚਾਰ ਵਜੇ ਦਾ ਲੱਗਿਆ ਹੋਇਆ ਜੀ ਪੈਣ। ਵਧੀਆ ਪੈ ਰਿਹਾ ਸੀਗਾ ਜੀ, ਜ਼ਿਆਦਾ ਜ਼ੋਰ ਦਾ ਵੀ ਨਹੀਂ ਸੀ, ਜ਼ਿਆਦਾ ਘੱਟ ਵੀ ਨਹੀਂ ਸੀਗਾ, ਵਧੀਆ ਪੈ ਰਿਹਾ ਸੀਗਾ। ਅਤੇ ਆਪਾਂ ਗਮਲੇ ਰੱਖ ਦਿੱਤੇ ਸੀਗੇ ਮੀਂਹ 'ਚ, ਨਾਲੇ ਇਹਨਾਂ 'ਚ ਪਾਣੀ ਪੈ ਜੂਗਾ ਜੀ ਅਤੇ ਨਾਲੇ ਧੋਤੇ ਜਾਣਗੇ। ਅਤੇ ਇੱਥੇ ਥੋੜ੍ਹੇ ਜਿਹੇ ਗੜੇ ਵੀ ਪਏ ਸੀਗੇ ਜੀ ਮੀਂਹ 'ਚ, ਬਰੀਕ ਸੀਗੇ, ਦਿਖ ਨਹੀਂ ਰਹੇ ਕੈਮਰੇ ਦੇ ਵਿੱਚ। ਥੋੜ੍ਹਾ ਜਿਹਾ ਚਿਰ ਪੈ ਕੇ ਹਟ ਗਏ ਸੀਗੇ ਜੀ। ਹਵਾ ਨਹੀਂ ਸੀ, ਮੀਂਹ ਪੈ ਰਿਹਾ ਸੀਗਾ ਇਕੱਲਾ। ਇਹ ਦੇਖੋ ਜੀ ਬਾਹਰ ਉਹ ਸਾਹਮਣੇ ਅੱਡੇ 'ਤੇ ਲਾਇਆ ਹੋਇਆ ਜੀ ਲੰਗਰ ਆਪਣੇ। ਇਹ ਮੀਂਹ ਨੇ ਕਿੰਨਾ ਬੁਰਾ ਹਾਲ ਕਰਤਾ ਜੀ, ਇੱਥੇ ਟ੍ਰੈਫਿਕ ਲੰਘਦੀ ਹੈ। ਇੱਕ ਸੂਏ ਵਾਲਿਆਂ ਨੇ ਮਿੱਟੀ ਪੱਟੀ ਹੋਈ ਹੈ ਜੀ, ਉਹਦੇ ਕਰਕੇ ਜ਼ਿਆਦਾ ਇੱਥੇ ਤਿਲਕਣ ਹੋਈ ਪਈ ਹੈ, ਬਹੁਤ ਔਖਾ ਲੰਘਣਾ ਹੋਇਆ ਪਿਆ ਇੱਥੋਂ। ਉਹ ਸਾਹਮਣੇ ਲੰਗਰ ਲੱਗਿਆ ਹੋਇਆ ਜੀ, ਉਹਦੀ ਉਰਲੀ ਸਾਈਡ ਸੂਆ ਪੱਟਿਆ ਜਿਹੜਾ ਤਿਆਰ ਕਰਦੇ ਨੇ ਜੀ ਸੂਏ ਹੁਣ ਆਪਣੇ ਪੰਜਾਬ 'ਚ। ਹੁਣ ਆਪਾਂ ਚੱਲਦੇ ਹਾਂ ਜੀ ਮੱਝਾਂ ਵੱਲ, ਦੇਖ ਕੇ ਆਉਂਦੇ ਹਾਂ ਜੀ ਵੀ ਸੁੱਕ ਖੰਡਿਆਈ ਹੈ ਜਾਂ ਨਹੀਂ। ਗਿੱਲੇ ਦੇ ਵਿੱਚ ਮੱਝਾਂ ਦਾ ਬਹੁਤ ਔਖਾ ਹੋ ਜਾਂਦਾ ਠੰਡ ਦੇ ਵਿੱਚ ਫਰਸ਼ ਠੰਡੇ ਹੋ ਜਾਂਦੇ ਨੇ ਜੀ, ਇੱਕ ਸੁੱਕਦੇ ਨਹੀਂ ਹੈਗੇ ਫਰਸ਼, ਗਿੱਲੇ ਰਹਿੰਦੇ ਨੇ। ਤੂੜੀ ਕਿਹਾ ਸੀਗਾ ਜੀ ਤੂੜੀ ਵੱਧ ਖੰਡਿਆ ਦੀ ਅੱਜ ਸੁੱਕੀ। ਦੇਖ ਆਉਂਦੇ ਹਾਂ ਜੀ ਆਪਾਂ, ਜੇ ਨਾ ਖੰਡਿਆਈ ਹੋਈ ਤਾਂ ਆਪਾਂ ਖੰਡਿਆ ਦਾਂਗੇ। ਖੰਡਿਆ ਦਿੱਤੀ ਹੈ ਜੀ ਤੂੜੀ, ਬੈਠ ਜਾਣਗੀਆਂ ਜੀ ਸੁੱਕੇ ਤੇ ਹੁਣ ਆਰਾਮ ਨਾਲ। ਤੇ ਅੱਜ ਸੰਨੀ ਕਰੀ ਹੈ ਜੀ ਇਹਨਾਂ ਨੂੰ, ਮੀਂਹ ਕਰਕੇ ਹਰਾ ਨਹੀਂ ਵੱਢਿਆ ਗਿਆ, ਛੋਟਾ ਹਰਾ ਤੇ ਮੀਂਹ ਵੀ ਪੈ ਰਿਹਾ ਸਾਰਾ ਦਿਨ, ਫਿਰ ਛੋਟੇ ਕਰਕੇ ਜੜ੍ਹਾਂ ਆਉਂਦੀਆਂ ਨੇ, ਨਾਲ ਮਿੱਟੀ ਆਉਂਦੀ ਹੈ ਹਰੇ 'ਚ, ਤਾਂ ਕਰਕੇ ਅੱਜ ਸੰਨੀ ਕਰ ਦਿੱਤੀ ਸੀ। ਸਾਰਾ ਮੂੰਹ ਲਬੇੜ ਲਿਆ ਸੰਨੀ ਨਾਲ ਮੱਝ ਨੇ।
ਇਹ ਦੇਖੋ ਜੀ, ਬਾਹਰ ਹਨੇਰਾ ਹੋ ਗਿਆ, ਹਜੇ ਵੀ ਲੰਗਰ ਚੱਲ ਰਿਹਾ ਆਪਣੇ ਅੱਡੇ ਤੇ, ਬਹੁਤ ਰੌਣਕ ਲੱਗੀ ਹੋਈ ਹੈ ਜੀ। ਮੀਂਹ ਕਰਕੇ ਥੋੜਾ ਜਿਹਾ ਔਖਾ ਹੋ ਗਿਆ ਜੀ ਅੱਜ। ਅੱਜ ਦੀ ਵੀਡੀਓ ਇੰਨੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ ਜੀ। ਅੱਜ ਦੀ ਵੀਡੀਓ ਇੰਨੀ ਜੀ।